ਧਿਆਨ ਰੱਖਣਾ ਵੀ ਮੁੰਡੇ ਦਾ ਹੁਣ।
ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੈਮ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਆਪ ਦੱਸੂਗੇ ਜੀ ਕੁਛ ਤੁਸੀਂ, ਆਪਾਂ ਕਿੰਨੇ ਨੰਬਰ ਵਾਰਡ ਦੇ ਵਿੱਚੋਂ ਖੜੇ ਆ ਜੀ?
ਅੱਜ ਅਸੀਂ ਇੱਥੇ ਜਿਹੜਾ ਕਿ ਅੱਠ ਨੰਬਰ ਵਾਰਡ ਦੇ ਵਿੱਚ ਮੈਂ ਸਾਡਾ ਲੜਕਾ ਹੈ ਕੁਲਦੀਪ, ਜਿਸ ਨੂੰ ਪਿਆਰ ਨਾਲ ਸਾਰੇ ਟੀਟੂ ਕਹਿੰਦੇ ਆ, ਉਹਦੇ ਕਰਕੇ ਅਸੀਂ ਇਕੱਠੇ ਹੋਏ ਆ ਔਰ ਇਸੀ ਕੰਪੇਨ ਨੂੰ ਜਿਹੜਾ ਕਿ ਅੱਜ ਸੰਬੋਧਨ ਕਰਨ ਵਾਸਤੇ ਆਏ ਸੀ।
ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਜਿੰਨੇ ਵੀ ਲੋਕ ਇੱਥੇ ਇਕੱਠੇ ਹੋਏ ਆ।
ਹਾਂਜੀ ਹਾਂਜੀ।
ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਤੁਸੀਂ ਸਾਰੇ ਆਉਣ ਵਾਲੀ ਇੱਕੀ ਤਰੀਕ ਨੂੰ ਕੁਲਦੀਪ ਨੂੰ ਵੋਟਾਂ ਪਾ ਕੇ, ਜਿਹੜਾ ਕਿ ਝਾੜੂ ਦਾ ਬਟਨ ਦਬਾ ਕੇ ਇਸ ਨੂੰ ਕਾਮਯਾਬ ਕਰੋ।
ਹਾਂਜੀ। ਹਾਂਜੀ ਹਾਂਜੀ। ਹਾਂ ਠੀਕ ਹੈ ma'am, thank you ma'am, thank you.
ਉਹ ਇੱਕ ਸ਼ਬਦ ਲਾਣਾ ਸੀਗਾ ਮੈਡਮ ਆਈ ਤੇ।
ਚਲੋ ਜੀ, ਦੇਖੋ।
ਚੁਗਲੇ ਦੀ।